ਜੀ ਮਿੱਤਰੋ, ਕੀ ਹਾਲ ਚਾਲ ਆ? ਕੀ ਬਣਦਾ ਕਰਦਾ? ਘਰ ਪਰਿਵਾਰ ਜਾਨਵਰ ਸਾਰਿਆਂ ਦੇ ਸੈੱਟ ਨੇ? ਤੇ ਅੱਜ ਆਪਾਂ ਪਾਉਣੀਆਂ ਸੀ ਬੱਚਿਆਂ ਦੇ ਠੱਲਾਂ। ਮੈਂ ਕਿਹਾ ਚਲੋ ਬਾਈਆਂ ਨੂੰ ਸ਼ੌਂਕ ਕਰਾ ਦਈਏ ਠੱਲਾਂ ਦਾ। ਆਪਣੇ ਕੋਲ ਕੇਰਾਂ 20 ਕੁ ਠੱਲਾਂ ਆਈਆਂ, ਬਾਈ ਬਣਾ ਕੇ ਗਿਆ, ਆਪਣਾ ਲਿਹਾਜੀ ਬੰਦਾ ਹੀ ਬਣਾਉਂਦਾ। ਤੇ ਉਹਦੇ ਕੋਲ ਕੇਰਾਂ 20 ਕੁ ਕਬੂਤਰਾਂ ਦੀਆਂ ਠੱਲਾਂ ਬਣੀਆਂ ਪਈਆਂ ਸੀਗੀਆਂ। ਤੇ ਕੇਰਾਂ ਆਪਾਂ ਤੇ ਡੋਰ ਲਿਖਾ ਕੇ ਤੇ ਨੰਬਰ ਪਵਾ ਲਿਆਂਦੇ ਆ। ਤੇ ਇਹ ਆਪਾਂ ਬੱਚਿਆਂ ਦੇ ਪਾਉਣੇ ਆ। ਤੇ ਬੱਚੇ ਕਹਿੰਦੇ ਵੱਡੇ ਹੁੰਦੇ ਜਾਂਦੇ ਸੀਗੇ ਤੇ ਆਪਾਂ ਫਿਰ ਬਣਵਾ ਲਈਆਂ ਤੇ ਹੁਣ ਪਾ ਦਿੰਨੇ ਆਪਾਂ ਬੱਚਿਆਂ ਦੇ। ਤੇ ਇੱਕ ਮਿੱਤਰੋ, ਜਿਹੜੀ ਬਾਜੀ ਸੀਗੀ ਪਿੰਡ ਢਿਲਵੀਂ 8 ਤਰੀਕ ਦੀ, ਉਹ ਬਾਜੀ 8 ਤਰੀਕ ਦੀ ਕੈਂਸਲ ਹੋ ਕੇ ਬਾਜੀ ਹੋ ਗਈ 10 ਤਰੀਕ ਦੀ। ਤੇ ਮਤਲਬ ਅੱਜ 9 ਤਰੀਕ ਆ, ਕੱਲ੍ਹ ਨੂੰ ਬਾਜੀ ਆ। ਤੇ ਕੱਲ੍ਹ ਨੂੰ ਆਪਾਂ ਕਬੂਤਰ ਛੱਡ ਰਹੇ ਆ। ਆਹ ਕਬੂਤਰ ਛੱਡਣਾ ਕਾਲੀ ਟੌਰੀ ਵਾਲਾ, ਤੇ ਹੋ ਸਕਦਾ ਆਪਾਂ ਦੋਵੇਂ ਕਬੂਤਰ ਹੀ ਛੱਡ ਦਈਏ, ਕਬੂਤਰੀ ਵੀ ਥੱਲੇ ਕਾਲੀ ਟੌਰੀ ਵਾਲੀ, ਕਬੂਤਰ ਵੀ। ਆਪਾਂ ਕੀ ਪਤਾ ਦੋਵੇਂ ਹੀ ਛੱਡ ਦਈਏ, ਉਹ ਕੱਲ੍ਹ ਨੂੰ ਮੌਕਾ ਦੱਸੂਗਾ। ਇੱਕ ਤਾਂ ਛੱਡਣਾ ਹੀ ਛੱਡਣਾ ਤੇ ਦੂਜਾ ਵੀ ਆਪਾਂ ਛੱਡ ਸਕਦੇ ਆਂ। ਤੇ ਕਬੂਤਰਾਂ ਤੁਹਾਨੂੰ ਸ਼ੌਂਕ ਕਰਾ ਦਿੰਨੇ ਆਪਾਂ। ਇਹਦੀ ਕਾਲੀ ਟੌਰੀ ਕਬੂਤਰ ਦੀ ਸੀ, ਕਬੂਤਰੀ ਦੀ ਕਾਲੀ ਟੌਰੀ ਸੀ, ਇਹਦੀ ਆਪਾਂ ਬਿੱਠ ਕਰਤੀ ਆ ਕਬੂਤਰ ਦੀ। ਗੁਲਾਬੀ ਬਿੱਠ ਕਰਤੀ ਇਹਦੀ ਆਪਾਂ। ਆਹ ਕਬੂਤਰ ਆ, ਇਹ ਛੱਡਣਾ ਕੱਲ੍ਹ ਨੂੰ ਪਿੰਡ ਢਿਲਵੀਂ। ਤੇ ਇੱਕ ਕਬੂਤਰੀ ਆ, ਆਹ ਕਬੂਤਰੀ ਆ, ਇਹਦੀ ਕਾਲੀ ਟੌਰੀ ਆ, ਇਹ ਵੀ ਢਿਲਵੀਂ ਛੱਡਣੀ ਆ। ਇਹਦੀ ਕੱਲੀ ਕਾਲੀ ਟੌਰੀ ਆ, ਉਹਦੀ ਆਪਾਂ ਨਾਲ ਬਿੱਠ ਵੀ ਕਰਤੀ ਆ। ਇਹਨੂੰ ਤਾਂ ਥੋੜੇ ਦਿਨ ਹੀ ਹੋ ਗਏ ਬਦਾਮ ਖਾਂਦੀ ਨੂੰ। ਇਹ ਆਪਾਂ ਬੱਚਿਆਂ ਵਾਸਤੇ ਲਾਉਣੀ ਸੀਗੀ, ਉਡਾਉਣੀ ਤਾਂ ਨਹੀਂ ਸੀਗੀ, ਪਰ ਚਲੋ ਉੱਡੀ ਜਾਂਦੀ ਸੀ, ਅਗੇ ਛੱਡ ਦਈਏ। ਬਾਕੀ ਕੱਲ੍ਹ ਦਾ ਕੋਈ ਪਤਾ ਨਹੀਂਗਾ, ਕੀ ਪਤਾ ਇੱਕ ਛੱਡ ਗਏ ਜਾਂ ਦੋ। ਇਹ ਤਾਂ ਮਸਾਂ 5 ਕੁ ਦਿਨ ਹੀ ਹੋਏ ਬਦਾਮ ਖਾਂਦੀ ਨੂੰ। ਉਹਨੂੰ ਵਾਹਵਾ ਹੋ ਗਿਆ, 15-20 ਦਿਨ ਹੋ ਗਏ ਨੇ ਬਦਾਮ ਖਾਂਦੇ ਨੂੰ ਉਹਨੂੰ ਤਾਂ। ਇਹਨੂੰ ਤਾਂ 4-5 ਦਿਨ ਹੀ ਹੋਏ ਬਦਾਮ ਖਾਂਦੀ ਨੂੰ। ਇਹ ਗੇੜਿਆਂ ਵਾਲੇ ਦਿਨ ਦੋਵੇਂ 7 ਵਜੇ ਬੈਠੇ ਸੀਗੇ, ਭੜਕਾ ਕੇ ਬਹਾਏ ਸੀ ਆਪਾਂ। ਸ਼ਾਇਦ ਆਪਾਂ ਦੋਵੇਂ ਛੱਡ ਦਈਏ। ਬਾਕੀ ਆਪਾਂ ਬੱਚਿਆਂ ਦੇ ਠੱਲਾਂ ਠੁੱਲਾਂ ਪਾਉਣੇ ਆ ਤੇ ਆਪਾਂ ਵਿਖਾਉਣੇ ਤੁਹਾਨੂੰ, ਬੱਚੇ ਲਿਆਉਣੇ ਕੱਢ ਕੇ ਬਾਹਰ ਤੇ ਪਾਉਣੇ ਠੱਲਾਂ ਆਪਾਂ। ਲਓ ਵੀ ਮਿੱਤਰੋ, ਆਪਾਂ ਬੱਚੇ ਚੱਕ ਲਿਆਂਦੇ ਆ ਤੇ ਇਹ ਹੈਗੇ ਆਪਣੇ ਬੋਦੀ ਵਾਲੇ ਦੇ ਬੱਚੇ। ਇਹ ਡੱਕੇ ਆ ਪੈਰਾਂ ਤੇ। ਇਹ ਆਪਾਂ ਨਿੱਕੇ ਨਿੱਕੇ ਠੱਲਾਂ ਪਾ ਦਿੰਨੇ ਆ, ਮੁੜ ਕੇ ਵੱਡੇ ਹੋ ਕੇ ਤੇ ਇਹਨਾਂ ਦੇ ਡੱਕੇ ਮੌਜ ਪੱਟੀ ਜਾਊਗੀ। ਇਹ ਆਪਾਂ ਸੱਜੇ ਪੈਰ 'ਚ ਪਾਉਣੇ ਆ।
ਇਹ ਮੌਜੇ ਕਬੂਤਰ ਇਹ ਨਿੱਕੇ ਹੁੰਦੇ ਦੇ ਪਾ ਦੇ, ਇਹਦੇ ਮੌਜ ਆ ਜਾਂਦੀ ਹੈ ਤੇ ਮੁੜ ਕੇ ਮੌਜ ਪੱਟੀ ਜਾਂਦੀ ਹੈ ਬੱਚਿਆਂ ਦੀ। ਲਓ ਜੀ, ਇਹਦੇ ਠੱਲ ਆਪਾਂ ਪਾਤੀ ਆ। ਲਓ ਜੀ, ਆਪਾਂ ਇਹਦੇ ਵੀ ਠੱਲ ਪਾ ਦਿੰਨੇ ਆ। ਲਓ ਜੀ, ਇਹਨਾਂ ਚੱਕ ਕੇ ਖੁੱਡੇ 'ਚ ਰੱਖ ਆਉਣੇ ਆਪਾਂ, ਹੋਰ ਬੱਚੇ ਲੈ ਆਉਣੇ ਆ, ਉਹਨਾਂ ਦੇ ਪਾ ਦਿੰਨੇ ਆ। ਇਹ ਖੁੱਡੇ 'ਚ ਰੱਖ ਆਉਣੇ ਆ ਆਪਾਂ। ਤੇ ਨਾਲ ਇੱਧਰ ਕਾਪੀ ਵੀ ਆਪਣੀ ਆ, ਨਾਲ ਨਾਲ ਆਪਾਂ ਨੋਟ ਕਰੀ ਜਾਂਦੇ ਆ। ਆਹ ਠੱਲਾਂ ਪਈਆਂ ਆਪਣੀਆਂ, ਇਹਨੂੰ ਕੱਢ ਕੱਢ ਪਾ ਦਿੰਨੇ ਆ, ਨਾਲ ਆਪਾਂ ਨੋਟ ਕਰੀ ਜਾਂਦੇ ਕਿਹੜੇ ਕਿਹੜੇ ਜੋੜੇ ਦੀਆਂ। ਤੇ ਆਹ ਬੱਚੇ ਆ, ਇਹਨਾਂ ਚੱਕ ਕੇ ਆਪਾਂ ਖੁੱਡੇ 'ਚ ਰੱਖ ਆਉਣੇ ਆ ਤੇ ਦਾਣਾ ਪਾਣੀ ਦੇਣੇ ਕਬੂਤਰ, ਤੇ ਆਪਾਂ ਹੋਰ ਲਿਆਉਣੇ ਬੱਚਾ ਕੱਢ ਕੇ। ਲਓ ਵੀ ਆਪਾਂ ਕਾਲਸਰੇ ਧੀ ਦੇ ਬੱਚੇ ਲਿਆਂਦੇ ਆ, ਜਮਾਂ ਚਿੱਟੇ ਆ। ਤੇ ਇਹਨਾਂ ਦੇ ਪਾ ਦਿੰਨੇ ਆਪਾਂ ਠੱਲਾਂ। ਦੂਜੇ ਦੇ ਵੀ ਪਾ ਦਿੰਨੇ ਆ। ਇਹਨਾਂ ਦੇ ਮੌਜ ਹੈ ਨੀ ਗੀ, ਇਹ ਚਿੱਟਾ ਹੀ ਆ। ਭੂਰੀ ਪੂਛ ਕੱਢੂਗਾ ਪਿੱਛੋਂ। ਚੁੰਝ ਮਾੜੀ ਜਿਹੀ ਕਾਲੀ ਇਹਦੀ, ਇਹਦੀ ਭੂਰੀ ਜਿਹੀ ਆ। ਆਪਾਂ ਨੋਟ ਕਰੀ ਜਾਂਦੇ ਨਾਲ ਦੀ ਨਾਲ, ਕਾਪੀ ਪੈਨ ਫੜਿਆ, ਉਹ ਠੱਲਾਂ ਪਈਆਂ ਤੇ ਨਾਲ ਦੇ ਨਾਲ ਨੋਟ ਕਰੀ ਜਾਂਦੇ ਆ ਤੇ ਨਾਲ ਬੱਚਿਆਂ ਨੂੰ ਠੱਲਾਂ ਪਾਈ ਜਾਂਦੇ ਆਪਾਂ। ਇਹ ਛੱਡ ਆਉਣੇ ਆਪਾਂ, ਲਿਆਉਣੇ ਹੋਰ ਫੜ ਕੇ ਬੱਚੇ। ਆਹ ਹੈਗਾ ਆਪਣੇ ਕਾਲਸਰੇ ਦੇ ਪੁੱਤ ਦਾ ਬੱਚਾ। ਇਹ ਮਾੜੇ ਮਾੜੇ ਕੰਨੀਆਂ ਕਾਲੀਆਂ ਇਹਦੀਆਂ, ਇਹਦੀਆਂ, ਬਾਕੀ ਜਮਾਂ ਚਿੱਟਾ ਹੀ ਆ। ਇਹਦੇ ਪੈਰਾਂ ਤੇ ਡੱਕੇ ਵੀ ਆ, ਮੌਜ ਵੀ ਆ। ਮੌਜ ਵਾਲੇ ਥੋੜ੍ਹੀ ਜਿਹੀ ਔਖੀ ਹੁੰਦੀ ਠੱਲ ਪਾਉਣੀ, ਇਹਦੇ ਨਿੱਕੇ ਹੁੰਦੇ ਹੀ ਪੈ ਜੇ ਤਾਂ ਚੰਗਾ ਰਹਿੰਦਾ, ਮੁੜ ਕੇ ਨਹੀਂ ਮੌਜ ਪੱਟੀ ਜਾਂਦੀ ਆ।
ਇਹ ਸਿੰਗਲ ਹੀ ਬੱਚਾ, ਇੱਕ ਹੀ ਬੱਚਾ ਤੇ ਇੱਕ ਆਂਡੇ 'ਚ ਹੀ ਮਰ ਗਿਆ ਸੀਗਾ ਇਹ, ਤੇ ਇੱਕ ਹੀ ਨਿਕਲਿਆ ਆਪਣੇ ਕੋਲੇ। ਇਹ ਇਕੱਲਾ ਬੱਚਾ ਹੀ ਆ। ਆਹ ਹੈਗਾ ਆਪਣੇ ਰੱਤੇ ਦਾ ਪੁੱਤ। ਆਹ ਰੱਤੇ ਦਾ ਬੱਚਾ, ਰੱਤਾ ਹੀ ਨਿਕਲੂਗਾ ਇਹ। ਆਹ ਰੱਤੇ ਹੀ ਖੰਭ ਆ ਬਗਲਾਂ ਵਾਲੇ ਵੀ। ਊਂ ਸਾਰਾ ਰੱਤਾ ਹੀ ਆ, ਇਹ ਰੱਤਾ ਹੀ ਨਿਕਲੂਗਾ ਇਹ। ਪਿਓ ਤੇ ਗਿਆ ਇਹ। ਕਬੂਤਰੀ ਹੈਗੀ ਲਾਲ ਸਰੀ ਆਪਣੀ ਤੇ ਕਬੂਤਰ ਰੱਤਾ ਆਪਣਾ। ਇਹਦਾ ਵੀ ਇੱਕ ਬੱਚਾ ਨਿਕਲਿਆ ਤੇ ਇੱਕ ਇਹਦਾ ਵੀ ਆਂਡੇ 'ਚ ਹੀ ਮਰ ਗਿਆ ਸੀਗਾ। ਲਓ ਜੀ, ਆਪਾਂ ਇਹਦੀ ਵੀ ਠੱਲ ਪਾ ਤੀ ਆ। ਆਹ ਆਪਣੇ ਡੋਕ ਵਾਲੇ ਕਬੂਤਰਾਂ ਦੇ ਪੱਠੇ ਆ, ਦੋ ਬੱਚੇ ਆ ਵੀ। ਪੂਛ ਹੀ ਆ ਭੂਰੀ ਜਿਹੀ, ਬਾਕੀ ਚਿੱਟੇ ਹੀ ਆ। ਆਹ ਜਮਾਂ ਚਿੱਟਾ। ਆਪਾਂ ਠੱਲਾਂ ਤੋਂ ਐਤਕੀਂ ਹੋ ਗਏ ਲੇਟ, ਵਿੱਚੋਂ ਛੇ ਸੱਤ ਬੱਚਿਆਂ ਦੇ ਨਹੀਂ ਪਾਈਆਂ, ਉਹ ਵੱਡੇ ਹੋ ਗਏ ਆ, ਉਹ ਉੱਡਣ ਲੱਗ ਪਏ ਆ। ਉਹਨਾਂ ਦੇ ਠੱਲਾਂ ਨਹੀਂ ਪਾਈਆਂ, ਚੜ੍ਹਾ ਕੇ ਵੇਂਹਦੇ ਸੀ, ਚੜ੍ਹੀਆਂ ਨਹੀਂ ਆ, ਲੇਟ ਮੰਗਾਈਆਂ ਠੱਲਾਂ ਤੇ ਉਹ ਆਪਣੇ ਬਿਨਾਂ ਠੱਲਾਂ ਤੋਂ ਹੀ ਆ। ਲਓ ਜੀ, ਕਰੋ ਚੈੱਕ, ਦੋਵਾਂ ਦੇ ਪਾ ਦਿੱਤੀਆਂ ਆਪਾਂ। ਆਹ ਬੱਚੇ ਹੈਗੇ ਆਪਣੇ ਰੱਤੇ ਦੇ ਪੁੱਤ ਦੇ, ਗਾਂਹ ਪੁੱਤ ਦੇ ਬੱਚੇ ਆ ਲਾਲ ਚੀਨੇ ਦੇ। ਆਹ ਤਾਂ ਕਾਲੇ ਪੱਲੇ ਚੀਨਾ ਜਿਹਾ ਬਣੂਗਾ ਝਾੜ ਕੇ, ਵਾਹਵਾ ਕਾਲੀਆਂ ਕੰਨੀਆਂ ਇਹਦੀਆਂ। ਇਹਦੇ ਵੀ ਕੰਤਾਂ ਹੈਗੀਆਂ ਇਹਦੀਆਂ, ਭੂਰੀਆਂ ਜਿਹੀਆਂ ਕੰਤਾਂ, ਲਾਲ ਜਿਹੀਆਂ ਕੰਤਾਂ ਇਹਦੀਆਂ, ਆਹ ਬੱਚੇ ਦੀਆਂ। ਇਹ ਦੋਵੇਂ ਉਸੇ ਦੇ ਹੀ ਆ ਤੇ ਇਹਨਾਂ ਦੇ ਪਾਉਣੇ ਠੱਲਾਂ ਆਪਾਂ। ਬਸ ਏਡੇ ਕੁ ਦੇ ਪਾ ਦਿੰਦੇ ਹੁੰਦੇ, ਏਡੇ ਕੁ ਦੇ ਪਾਉਣੀਆਂ ਚਾਹੀਦੀਆਂ, ਬਾਹਲੇ ਵੱਡੇ ਹੋ ਜਾਂਦੇ ਆ, ਮੁੜ ਕੇ ਪੈਰ ਛਿੱਲੇ ਜਾਂਦੇ ਆ ਉਹਨਾਂ ਦੇ।
ਬਸ ਮਿੱਤਰੋ, ਆਹੀ ਸੀ ਠੱਲਾਂ ਪਾਉਣ ਵਾਲੇ ਬੱਚੇ ਆਪਣੇ, ਤੇ ਬਾਕੀ ਅਜੇ ਛੋਟੇ ਆ। ਤੇ ਜਿਹੜੇ ਆਪਣੇ ਵੱਡੇ ਕਬੂਤਰ ਹੋ ਗਏ, ਆਹ ਬੱਚੇ ਸੀਗੇ, ਇਹ ਹੈਗੇ ਪੰਜ ਛੇ ਬੱਚੇ ਆ ਇਹ, ਤੇ ਇਹ ਵੱਡੇ ਹੋ ਗਏ, ਇਹਨਾਂ ਦੇ ਹੁਣ ਠੱਲਾਂ ਨਹੀਂ ਪੈਂਦੀਆਂ ਗਾ। ਤੇ ਆਹ ਵੀ ਇਹਨਾਂ ਦੇ ਨਹੀਂ ਪਾਈਆਂ ਆਪਾਂ ਠੱਲਾਂ, ਇਹਨਾਂ ਦੇ ਪੈਂਦੀਆਂ ਵੀ ਨਹੀਂ ਹੁਣ, ਤੇ ਮਾਸ ਪੱਟਿਆ ਜਾਂਦਾ ਜੇ ਪਾਉਣੇ ਆ। ਤੇ ਮੈਂ ਕਿਹਾ ਐਵੇਂ ਕਾਹਨੂੰ ਦਰਦ ਕਰਨਾ, ਤੇ ਇਹਨਾਂ ਦੇ ਆਪਾਂ ਪਾਈਆਂ ਨਹੀਂ ਆ। ਤੇ ਬਾਕੀ ਛੋਟੇ ਬੱਚੇ ਆ, ਤੇ ਉਹਨਾਂ ਦੇ ਆਪਾਂ ਪਾਵਾਂਗੇ ਠੱਲਾਂ। ਉਹਨਾਂ ਨੂੰ ਬਸ 10 ਕੁ ਦਿਨਾਂ ਤੱਕ ਪਾ ਦਾਂਗੇ ਉਹਨਾਂ ਦੇ ਵੀ। ਹਜੇ ਛੋਟੇ ਆ ਉਹ, ਨਿੱਕੇ ਆ, ਤੇ ਉਹਨਾਂ ਡਿੱਗ ਪੈਣੀਆਂ ਲਾਹ ਕੇ ਲੈ ਕੇ, ਤੇ ਉਹਨਾਂ ਦੇ ਪਾਵਾਂਗੇ ਆਪਾਂ 10 ਕੁ ਦਿਨਾਂ ਨੂੰ ਠੱਲਾਂ। ਮਿੱਤਰੋ, ਆਪਾਂ ਅੱਜ ਕੀਤਾ ਬੱਚੇ ਦੇ ਰੰਗ ਇੱਕ ਦੇ ਗੁਲਾਬੀ ਡੰਡੇ ਕਰਤੇ ਆ। ਤੇ ਕਾਲਾ ਕੰਧ ਕਰਤਾ ਆਪਾਂ, ਦੋਵੇਂ ਡੰਡੇ ਗੁਲਾਬੀ ਤੇ ਕਾਲਾ ਕੰਧ ਕਰਤਾ ਆਪਾਂ। ਦੱਸੋ ਇਹ ਕਿਵੇਂ ਲੱਗਾ ਆਪਣਾ ਬੱਚਾ? ਜਮਾਂਦਰੂ ਕੰਨ ਤਾਂ ਕਾਲੀਆਂ ਇਹਦੀਆਂ ਬੱਚੇ ਦੀਆਂ। ਇਹਦੇ ਵੀ ਠੱਲ ਨਹੀਂ ਪਾਈ ਗੀ, ਇਹ ਵੀ ਵੱਡਾ ਹੋ ਗਿਆ ਸੀਗਾ। ਇਹਦੇ ਪਾ ਕੇ ਵੇਹਨੇ, ਜੇ ਪੈ ਗਈ ਤਾਂ ਠੀਕ ਆ, ਤੇ ਬਾਕੀ ਠੱਲ ਇਹ ਨਹੀਂ ਪੈਣੀ ਗੀ, ਪੈਣੀ ਨਹੀਂ ਗੀ, ਇਹ ਵੱਡਾ ਹੋ ਗਿਆ ਇਹ। ਮਿੱਤਰੋ, ਆਪਾਂ ਵਲੌਗ the and ਕਰਦੇ ਆਂ। ਤੇ ਆਪਾਂ ਬੱਚਿਆਂ ਠੱਲਾਂ ਪਾਉਣੀਆਂ ਸੀਗੀਆਂ ਤੇ ਠੱਲਾਂ ਆਪਾਂ ਪਾ ਤੀਆਂ, ਤੇ ਬਾਕੀ ਬੱਚੇ ਛੋਟੇ ਆ, ਉਹਨਾਂ ਦੇ 10 ਕੁ ਦਿਨਾਂ ਨੂੰ ਪਾਵਾਂਗੇ ਠੱਲਾਂ ਆਪਾਂ। ਤੇ ਕੱਲ੍ਹ ਨੂੰ ਆਪਾਂ ਮਿਲਦੇ ਆਂ ਫਿਰ ਬਾਜੀ ਤੇ, ਛੱਡਦੇ ਆਂ ਆਪਾਂ ਕਬੂਤਰ। ਤੇ ਕੱਲ੍ਹ ਨੂੰ ਅੱਵਲ ਕੀ ਸ਼ਾਇਦ ਲਾਈਵ ਹੀ ਚਲਾ ਦਈਏ, ਜੇ ਲਾਈਵ ਨਹੀਂ ਚਲਾਇਆ ਤਾਂ ਵਲੌਗ ਤਾਂ ਜ਼ਰੂਰ ਬਣਾਵਾਂਗੇ ਆਪਾਂ। ਬਾਹਲੀ ਉਮੀਦ ਤਾਂ ਲਾਈਵ ਚਲਾ ਦਾਂਗੇ ਆਪਾਂ, ਤੇ ਨਹੀਂ ਤਾਂ ਵਲੌਗ ਤਾਂ ਪੱਕਾ ਹੀ ਆਪਣਾ। ਤੇ ਕੱਲ੍ਹ ਨੂੰ ਵੇਖੋ ਜੀ ਆਪਣਾ ਵਲੌਗ, ਮਿਲਦੇ ਆਂ ਆਪਾਂ ਬਾਜੀ ਤੇ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।